ਹਾਂਜੀ ਪਿਆਰੇ ਬੱਚਿਓ, ਅੱਜ ਦਾ ਸਾਡਾ ਟੌਪਿਕ ਹੈ ਅਭਾਜ ਸੰਖਿਆਵਾਂ ਤੇ ਭਾਜ ਸੰਖਿਆਵਾਂ। ਅਭਾਜ ਮੀਨਸ prime number ਤੇ composite ਨੰਬਰ। ਅਭਾਜ ਸੰਖਿਆਵਾਂ ਉਹ ਹੁੰਦੀਆਂ ਨੇ ਜਿਨ੍ਹਾਂ ਦੇ ਦੋ ਹੀ ਗੁਣਨਖੰਡ ਹੋਣ, ਤੇ ਭਾਜ ਸੰਖਿਆਵਾਂ ਉਹ ਹੁੰਦੀਆਂ ਨੇ ਜਿਨ੍ਹਾਂ ਦੇ ਦੋ ਤੋਂ ਵੱਧ ਗੁਣਨਖੰਡ ਹੁੰਦੇ ਨੇ, ਭਾਵ ਉਹ ਦੋ ਤੋਂ ਵੱਧ ਪਹਾੜਿਆਂ ਤੇ ਵੰਡੀਆਂ ਜਾਂਦੀਆਂ ਨੇ। ਤਾਂ ਮੈਂ ਦੇਖੋ ਹੁਣ ਇੱਕ ਅੰਕ ਬੋਲੂੰਗਾ, ਜੇ ਤਾਂ ਅਭਾਜ ਆ ਤਾਂ ਤੁਸੀਂ ਇੱਥੇ ਹੀ ਖੜੇ ਰਹਿਣਾ ਇਸੇ ਮੈਟ ਤੇ, ਜੇ ਅੰਕ ਭਾਜ ਆ ਤਾਂ ਤੁਸੀਂ ਅੱਗੇ ਛਾਲ ਮਾਰਨੀ ਆ। ਠੀਕ ਹੈ, ਸਟਾਰਟ ਕਰਦੇ ਆ। ਠੀਕ ਹੈ, ਚਲੋ 29। ਸ਼ਾਬਾਸ਼, ਆ ਜਾਓ, ਆਊਟ ਨੇ। ਸ਼ਾਬਾਸ਼, ਆਊਟ। ਦੋ ਬੱਚੇ ਰਹਿ ਗਏ। ਚੱਲ ਵੀ 45। ਚੇਂਜ ਕਰ ਲਓ ਫੇਸ। 35। ਚੱਲ ਅਰਸ਼ ਆਊਟ। ਠੀਕ ਹੈ, ਮਾਨੀ first. Very good, thank you.